ਸਾਰੇ ਸੂਝਵਾਨ ਵਿਦਵਾਨ ਯਾਰਾਂ ਦੋਸਤਾਂ ਮਿੱਤਰਾਂ ਨੂੰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। YouTube channel ADVOCATE GURSEVAK SINGH SIHAL ਅੱਜ ਫਿਰ ਸੰਡੇ ਵਾਲੇ ਦਿਨ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋ, ਤੰਦਰੁਸਤ ਹੋ, ਚੜ੍ਹਦੀ ਕਲਾ ਵਿੱਚੋਂ ਖੁਸ਼ ਹੋ ਤੇ ਹਰ ਰੋਜ਼ ਦੀ ਤਰ੍ਹਾਂ ਪਰਮਾਤਮਾ ਅੱਗੇ ਵੀ ਇਹੀ ਅਰਦਾਸ ਬੇਨਤੀ ਹੈ ਕਿ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਠੀਕ ਰੱਖੇ, ਤੰਦਰੁਸਤ ਰੱਖੇ, ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਤੇ ਨਾਲ ਦੀ ਨਾਲ ਇੱਕ ਬੇਨਤੀ ਇਹ ਵੀ ਹੁੰਦੀ ਹੈ ਕਿ ਸਾਨੂੰ ਖੁਦ ਆਪ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਖੁਸ਼ ਰਹਿਣ ਦੀ, ਚੜ੍ਹਦੀ ਕਲਾ ਵਿੱਚ ਰਹਿਣ ਦੀ, ਠੀਕ ਰਹਿਣ ਦੀ। ਕਿਉਂਕਿ ਅਸੀਂ ਕਈ ਵਾਰੀ ਪੜ੍ਹਿਆ, ਸੁਣਿਆ, ਸੋਚਿਆ, ਸਮਝਿਆ ਕਿ ਪਰਮਾਤਮਾ ਵੀ ਉਹਨਾਂ ਦੀ ਮਦਦ ਕਰਦਾ ਹੈ ਜਿਹੜੇ ਆਪਣੀ ਮਦਦ ਆਪ ਕਰਦੇ ਨੇ। ਮੇਰੇ ਕਹਿਣ ਤੋਂ ਭਾਵ ਕਿ ਪਰਮਾਤਮਾ ਵੀ ਉਹਨਾਂ ਨੂੰ ਠੀਕ ਰੱਖਦਾ ਹੈ, ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਦਾ ਹੈ ਜਿਹੜੇ ਖੁਦ ਆਪ ਵੀ ਕੋਸ਼ਿਸ਼ ਕਰਦੇ ਨੇ ਠੀਕ ਰਹਿਣ ਦੀ, ਚੜ੍ਹਦੀ ਕਲਾ ਵਿੱਚ ਰਹਿਣ ਦੀ। ਤੇ ਦੋਸਤੋ, ਅੱਜ ਹੈਗਾ ਜੀ ਸੰਡੇ, ਐਤਵਾਰ। ਕਈ ਦਿਨ ਹੋ ਗਏ ਅਸੀਂ ਆਪਣੇ ਇਸ YouTube channel 'ਤੇ ਕੋਈ ਵੀਡੀਓ ਅਪਲੋਡ ਨਹੀਂ ਕਰ ਸਕੇ, ਕੋਈ ਵੀਡੀਓ ਨਹੀਂ ਬਣਾ ਸਕੇ। ਤੇ ਸੰਡੇ ਵਾਲੇ ਦਿਨ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਕਾਨੂੰਨ ਤੋਂ ਹਟ ਕੇ ਕਿਸੇ ਹੋਰ ਚੰਗੇ ਵਿਸ਼ੇ 'ਤੇ ਵੀ ਗੱਲਬਾਤ ਕਰੀਏ, ਕਿਉਂਕਿ ਹਰ ਰੋਜ਼ ਅਸੀਂ ਕੋਸ਼ਿਸ਼ ਕਰਦੇ ਹਾਂ ਜਿਹੜੇ ਬਾਕੀ ਦਿਨ ਹੁੰਦੇ ਨੇ ਕਿ ਕਾਨੂੰਨ ਦੇ ਨਾਲ ਸੰਬੰਧਿਤ ਵੀਡੀਓਜ਼ ਬਣਾਈਆਂ ਜਾਣ। ਸਾਡਾ ਜਿਹੜਾ ਚੈਨਲ ਹੈ ਉਹ ਮੇਨਲੀ ਮੁੱਖ ਤੌਰ 'ਤੇ ਜਿਹੜੀ ਕਾਨੂੰਨੀ ਜਾਣਕਾਰੀ ਹੈ ਉਹਦੇ 'ਤੇ ਆਧਾਰਿਤ ਹੈ, ਕਾਨੂੰਨੀ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਪਰ ਅੱਜ ਸੰਡੇ ਹੈਗਾ ਜੀ। ਦੋਸਤੋ, ਕਈ ਦਿਨਾਂ ਤੋਂ ਜਿਵੇਂ ਕਿ ਮੈਂ ਖਬਰਾਂ ਦੇਖ ਰਿਹਾ ਸੀ, ਪੜ੍ਹ ਰਿਹਾ ਸੀ, ਸੁਣ ਰਿਹਾ ਸੀ, ਤੁਸੀਂ ਵੀ ਸ਼ਾਇਦ ਖਬਰਾਂ ਦੇਖਦੇ ਹੋ, ਸੁਣਦੇ ਹੋ, ਪੜ੍ਹਦੇ ਹੋ। ਜਿਹੜਾ ਹੁਣ ਟਾਈਮ ਚੱਲ ਰਿਹਾ ਹੈ, ਆਹ ਜਿਹੜੇ ਦਿਨ ਹੁੰਦੇ ਨੇ ਫਰਵਰੀ, ਮਾਰਚ ਵਗੈਰਾ ਦੇ, ਇਹਨਾਂ ਦਿਨਾਂ ਦੇ ਵਿੱਚ ਜਿਹੜੇ ਸਾਡੇ ਬੱਚੇ ਨੇ ਉਹ, ਹਾਲਾਂਕਿ ਮੈਂ ਸਾਰੇ ਬੱਚਿਆਂ ਦੀ ਗੱਲ ਨਹੀਂ ਕਰ ਰਿਹਾ, ਕਾਫੀ ਬੱਚੇ ਨੇ ਜਿਹੜੇ ਪਤੰਗ ਚੜਾਉਣ ਦੇ ਵਿੱਚ ਬਹੁਤ ਹੀ ਇੰਟਰਸਟਿਡ ਹੁੰਦੇ ਨੇ। ਉਹ ਚਾਹੁੰਦੇ ਨੇ ਕਿ ਅਸੀਂ ਪਤੰਗ ਚੜ੍ਹਾਈਏ, ਮਜ਼ਾ ਕਰੀਏ, ਇੰਜੋਏ ਕਰੀਏ। ਕਈ ਬੱਚੇ ਇਹੋ ਜਿਹੇ ਨੇ ਜਿਹੜੇ ਹਰ ਰੋਜ਼ ਹੀ, ਡੇਲੀ ਹੀ ਪਤੰਗ ਚੜਾਉਣ ਦੀ ਕੋਸ਼ਿਸ਼ ਕਰਦੇ ਨੇ, ਚੜਾਉਂਦੇ ਨੇ।
ਕਈ ਬੱਚੇ ਤਾਂ ਇੰਨਾ ਜ਼ਿਆਦਾ ਪਤੰਗਬਾਜ਼ੀ ਦੇ ਵਿੱਚ ਡੁੱਬੇ ਹੋਏ ਨੇ, ਜਿਵੇਂ ਇੱਕ ਨਸ਼ਾ ਲੱਗ ਜਾਂਦਾ ਹੈ, ਜਿਵੇਂ ਕੋਈ ਨਸ਼ਾ ਹੁੰਦਾ ਹੈਗਾ, ਜਿਹੜੇ ਮਾਰੂ ਨਸ਼ੇ ਨੇ, ਭਿਆਨਕ ਨਸ਼ੇ ਨੇ, ਉਸੇ ਤਰ੍ਹਾਂ ਪਤੰਗ ਚੜ੍ਹਾਉਣ ਦੇ ਵਿੱਚ, ਪਤੰਗ ਉਡਾਉਣ ਦੇ ਵਿੱਚ ਇੰਨੇ ਜ਼ਿਆਦਾ ਮਸਤ ਹੋ ਜਾਂਦੇ ਨੇ, ਡੁੱਬ ਜਾਂਦੇ ਨੇ, ਖੁੱਭ ਜਾਂਦੇ ਨੇ ਕਿ ਖਾਣਾ ਪੀਣਾ, ਹੋਰ ਕੁਝ ਖੇਡਣਾ, ਲਿਖਣਾ, ਪੜ੍ਹਨਾ, ਬਾਕੀ ਗੱਲਾਂ ਵੱਲ ਉਹਨਾਂ ਦਾ ਧਿਆਨ ਨਹੀਂ ਰਹਿੰਦਾ। ਪਤੰਗ ਚੜ੍ਹਾਉਣ ਦੇ ਵਿੱਚ ਹੀ ਜ਼ਿਆਦਾ ਗੁਲਤਾਨ ਹੋ ਜਾਂਦੇ ਨੇ। ਬਹੁਤ ਬੱਚਿਆਂ ਨੂੰ ਦੇਖਿਆ ਕੋਠਿਆਂ 'ਤੇ ਚੜ੍ਹ ਕੇ ਜਾਂ ਨੀਚੇ ਜਾਂ ਕਿਤੋਂ ਹੋਰ ਪਤੰਗ ਦੇ ਵਿੱਚ ਰੁੱਝੇ ਰਹਿੰਦੇ ਨੇ। ਕਈ ਤਾਂ ਸਾਰਾ ਸਾਰਾ ਦਿਨ ਪਤੰਗ ਦੇ ਚੱਕਰ 'ਚ ਹੀ ਫਸੇ ਰਹਿੰਦੇ ਨੇ। ਪਰ ਜਿਹੜੀਆਂ ਕੁਝ ਕੁ ਦਿਨਾਂ ਤੋਂ ਖਬਰਾਂ ਪੜ੍ਹ ਰਹੇ ਹਾਂ, ਸੁਣ ਰਹੇ ਹਾਂ, ਉਹ ਖਬਰਾਂ ਪੜ੍ਹ ਕੇ ਮਨ ਬੜਾ ਦੁਖੀ ਹੋਇਆ ਕਿ ਬਹੁਤ ਜਗ੍ਹਾ 'ਤੇ ਨੁਕਸਾਨ ਹੋਇਆ, ਕਈ ਬੱਚਿਆਂ ਦੀ ਜਾਨ ਗਈ, ਕਈ ਲੋਕਾਂ ਦੀ ਜਾਨ ਗਈ, ਜ਼ਿੰਦਗੀ ਤੋਂ ਹੱਥ ਧੋ ਬੈਠੇ। ਮਨ ਬੜਾ ਦੁਖੀ ਹੁੰਦਾ ਹੈ। ਅਤੇ ਜਿਹੜੀ ਗੱਲ ਆਉਂਦੀ ਹੈ ਸਾਹਮਣੇ ਚਾਈਨਾ ਡੋਰ ਦੀ, ਚਾਈਨਾ ਡੋਰ, ਹਾਲਾਂਕਿ ਚਾਈਨਾ ਡੋਰ 'ਤੇ ਪਾਬੰਦੀ ਹੈ, ਮਨਾਹੀ ਹੈ, ਜੁਰਮਾਨਾ ਹੈ, ਸਜ਼ਾ ਹੈ, ਸਾਰਾ ਕੁਝ ਹੈ, ਫਿਰ ਵੀ ਇੰਨੀ ਸਖਤਾਈ ਹੋਣ ਦੇ ਬਾਵਜੂਦ ਵੀ ਚਾਈਨਾ ਡੋਰ ਦੀਆਂ ਜਿਹੜੀਆਂ ਖਬਰਾਂ ਆਉਂਦੀਆਂ ਨੇ, ਪਤਾ ਨਹੀਂ ਕਿੱਥੋਂ ਆਉਂਦੀ ਹੈ, ਬੱਚੇ ਲਿਆਉਂਦੇ ਨੇ, ਵਰਤਦੇ ਨੇ, ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਹੈ। ਬਥੇਰੀਆਂ ਖਬਰਾਂ ਪੜ੍ਹੀਆਂ, ਬਹੁਤ ਸਾਰੇ ਨੁਕਸਾਨ ਹੋਏ, ਕਈ ਮੌਤਾਂ ਵੀ ਹੋਈਆਂ, ਕਈ ਵੈਸੇ ਜ਼ਖਮੀ ਹੋ ਗਏ ਚਾਈਨਾ ਡੋਰ ਨਾਲ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਜਿਹੜਾ ਇਹ ਪਤੰਗ ਚੜ੍ਹਾਉਣਾ ਹੈ, ਪਤੰਗ ਚੜ੍ਹਾਉਣ ਦਾ ਜਿਹੜਾ ਬੱਚਿਆਂ ਦੇ ਵਿੱਚ ਕਰੇਜ ਹੈ, ਜਿਵੇਂ ਨਸ਼ਾ ਲੱਗ ਜਾਂਦਾ ਹੈ। ਮੇਰੇ ਮੁਤਾਬਕ ਤਾਂ ਜਿਵੇਂ ਨਸ਼ਾ ਗਲਤ ਹੈ, ਉਸੇ ਤਰ੍ਹਾਂ ਪਤੰਗ ਚੜ੍ਹਾਉਣਾ ਵੀ ਗਲਤ ਹੈ। ਹਾਲਾਂਕਿ ਜਦੋਂ ਮੈਂ ਵੀ ਛੋਟਾ ਸੀਗਾ, ਬਚਪਨ ਦੇ ਵਿੱਚ ਸੀਗਾ, ਮੈਂ ਵੀ ਚਾਹੁੰਦਾ ਸੀ ਪਤੰਗ ਚੜ੍ਹਾਉਣਾ ਅਤੇ ਚੜ੍ਹਾਇਆ ਵੀ ਹੈ। ਪਰ ਚਲੋ, ਜਦੋਂ ਬੰਦਾ ਛੋਟਾ ਹੁੰਦਾ, ਬੱਚਾ ਹੁੰਦਾ, ਬਚਪਨਾ ਹੁੰਦਾ, ਜਾਂ ਜਿਹੜੇ ਸਾਡੇ ਹੁਣ ਪਿਆਰੇ ਬੱਚੇ ਨੇ, ਉਹਨਾਂ ਦੇ ਵਿੱਚ ਓਨੀ ਸਮਝ ਨਹੀਂ ਹੁੰਦੀ ਚੰਗੇ ਮਾੜੇ ਦੀ, ਨਫੇ ਨੁਕਸਾਨ ਦੀ। ਉਹ ਪ੍ਰੈਜੈਂਟ ਦੇ ਵਿੱਚ ਜ਼ਿਆਦਾ ਜਿਉਂਦੇ ਨੇ, ਉਹ ਬਹੁਤਾ ਜ਼ਿਆਦਾ ਲੰਮਾ ਨਹੀਂ ਸੋਚਦੇ। ਜਿੱਦਾਂ ਅਸੀਂ ਸੋਚਦੇ ਵਿਚਾਰਦੇ ਹਾਂ, ਕੈਲਕੂਲੇਸ਼ਨ ਕਰਦੇ ਹਾਂ, ਸਾਡੇ ਬੱਚੇ ਇਸ ਤਰ੍ਹਾਂ ਨਹੀਂ ਕਰਦੇ। ਅਸੀਂ ਵੀ ਜਦੋਂ ਛੋਟੇ ਸੀਗੇ, ਸਾਨੂੰ ਵੀ ਇੰਨੀ ਸਮਝ ਨਹੀਂ ਸੀਗੀ। ਪਰ ਚਲੋ, ਜਦੋਂ ਬੰਦਾ ਹੌਲੀ ਹੌਲੀ ਵੱਡਾ ਹੁੰਦਾ, ਸਮਝ ਆਉਂਦੀ ਹੈ, ਸਿਆਣਪ ਆਉਂਦੀ ਹੈ, ਚਲੋ ਹੁਣ ਆਪਾਂ ਵੱਡੇ ਹੋ ਗਏ, ਹੁਣ ਸਾਡੀ ਵੀ ਇਹ ਡਿਊਟੀ ਹੈ, ਜ਼ਿੰਮੇਵਾਰੀ ਹੈ ਕਿ ਜੇ ਸਾਡੇ ਪਿਆਰੇ ਬੱਚੇ ਹਜੇ ਨਾਦਾਨ ਨੇ, ਬੇਸਮਝ ਨੇ, ਤਾਂ ਉਹਨਾਂ ਨੂੰ ਸਮਝਾਇਆ ਜਾਵੇ, ਚੰਗੇ ਰਸਤੇ 'ਤੇ ਪਾਇਆ ਜਾਵੇ, ਜ਼ਿੰਮੇਵਾਰ ਨਾਗਰਿਕ ਬਣਾਇਆ ਜਾਵੇ। ਅਤੇ ਮੈਂ ਕਹਿਣਾ ਚਾਹੁੰਦਾ ਸੀਗਾ ਕਿ ਪਤੰਗ ਤੋਂ ਬਿਨਾਂ ਸਰ ਸਕਦਾ। ਪਤੰਗਬਾਜ਼ੀ ਹੈਗੀ ਹੈ ਜਿਹੜੀ, ਉਹ ਕੋਈ ਇੰਨੀ ਜ਼ਿਆਦਾ ਵਧੀਆ ਗੇਮ ਨਹੀਂ ਹੈਗੀ। ਜੇ ਨੁਕਸਾਨ ਨੂੰ ਦੇਖੀਏ ਅਸੀਂ, ਕੱਲ੍ਹ ਦੀ ਉਹ ਜਿਹੜੀ ਖਬਰ ਹੈ ਉਹ ਦੇਖ ਕੇ, ਪੜ੍ਹ ਕੇ, ਸੁਣ ਕੇ ਬੜਾ ਮਨ ਦੁਖੀ ਹੋਇਆ ਕਿ ਇੱਕ ਨੌਜਵਾਨ ਬੱਚਾ 10ਵੀਂ ਕਲਾਸ ਦੇ ਵਿੱਚ ਜਿਹੜਾ ਕਹਿੰਦੇ ਨੇ ਪੜ੍ਹਦਾ ਸੀਗਾ, 15 ਕੁ ਸਾਲ ਦੀ ਉਮਰ ਸੀ, ਬੜਾ ਸੋਹਣਾ ਸੁਨੱਖਾ, ਸਮਰਾਲੇ ਵਾਲੀ ਸਾਈਡ ਕੋਈ ਪਿੰਡ ਹੈਗਾ, ਕਹਿੰਦੇ ਮੋਟਰਸਾਈਕਲ 'ਤੇ ਸਕੂਲ ਜਾ ਰਿਹਾ ਸੀਗਾ, ਪਤਾ ਨਹੀਂ ਸਕੂਲ ਤੋਂ ਆ ਰਿਹਾ ਸੀ, ਚਾਈਨਾ ਡੋਰ ਸੀ ਕਿਤੇ ਅਤੇ ਉਹਨੂੰ ਪਤਾ ਨਹੀਂ ਸੀ, ਉਹਦੇ ਗਲ ਦੇ ਵਿੱਚ ਸ਼ਾਇਦ ਫਸ ਗਈ ਜਾਂ ਕੀ ਹੋ ਗਿਆ। ਚਲੋ ਬੁਰੀ ਖਬਰ ਇਹ ਆਈ ਕਿ ਬੱਚੇ ਦੀ ਡੈਥ ਹੋ ਗਈ। ਸੋਸ਼ਲ ਮੀਡੀਆ 'ਤੇ ਦੇਖਿਆ, ਮਾਪੇ ਬੜਾ ਰੋ ਰਹੇ ਨੇ, ਬੁਰਾ ਹਾਲ ਹੈ। ਖਬਰਾਂ ਦੇ ਵਿੱਚੋਂ ਇਹ ਵੀ ਪਤਾ ਲੱਗਿਆ ਕਿ ਸਰਪੰਚ ਦਾ ਬੇਟਾ ਸੀ, ਇਕਲੌਤਾ ਪੁੱਤਰ ਸੀ, ਇੱਕੋ ਇੱਕ ਪੁੱਤਰ ਸੀਗਾ ਵਿਚਾਰਿਆਂ ਦਾ, ਅਤੇ ਬਚ ਨਹੀਂ ਸਕਿਆ ਚਾਈਨਾ ਡੋਰ ਦੇ ਕਰਕੇ। ਕਹਿੰਦੇ ਵੀ ਇਹ ਸਾਰਾ ਭਾਣਾ ਜਿਹੜਾ ਵਰਤਿਆ। ਅਤੇ ਦੋਸਤੋ, ਮੈਂ ਤਾਂ ਇਹੀ ਬੇਨਤੀ ਕਰਨੀ ਚਾਹੁੰਦਾ ਸੀ ਕਿ ਸਾਡੀ ਡਿਊਟੀ ਹੈ ਮਾਪੇ ਹੋਣ ਦੇ ਨਾਂ 'ਤੇ, ਵੱਡੇ ਹੋਣ ਦੇ ਨਾਂ 'ਤੇ, ਕਿ ਅਸੀਂ ਆਪਣੇ ਬੱਚਿਆਂ ਨੂੰ ਸਮਝਾਈਏ, ਜਿਹੜੇ ਨਫੇ ਨੁਕਸਾਨ ਨੇ ਉਹਨਾਂ ਬਾਰੇ ਦੱਸੀਏ, ਜਿੱਥੇ ਜ਼ਰੂਰਤ ਪਵੇ ਉੱਥੇ ਡਾਂਟੀਏ ਵੀ, ਘੂਰੀਏ ਵੀ, ਅਤੇ ਮੈਂ ਤਾਂ ਇਹ ਵੀ ਕਹੂੰਗਾ ਜੇ ਥੱਪੜ ਵੀ ਲਗਾਉਣਾ ਪਵੇ ਤਾਂ ਥੱਪੜ ਵੀ ਜੜ ਦਈਏ। ਕਈ ਵਾਰੀ ਅਸੀਂ ਘੋਲ ਕਰ ਜਾਂਦੇ ਹਾਂ ਜਾਂ ਜ਼ਿਆਦਾ ਲਾਡ ਪਿਆਰ ਦੇ ਵਿੱਚ ਮਾਰਨ ਤੋਂ ਅਸੀਂ ਗੁਰੇਜ਼ ਕਰ ਦਿਆਂਗੇ। ਵੈਸੇ ਤਾਂ ਮਾਰਨ ਦਾ ਕਿਸੇ ਦਾ ਜੀਅ ਨਹੀਂ ਕਰਦਾ, ਕੋਈ ਵੀ ਮਾਪੇ ਹੋਣ ਭਾਵੇਂ, ਪਰ ਜੇ ਅਸੀਂ ਨੁਕਸਾਨ ਦੇ ਬਾਰੇ 'ਚ ਸੋਚੀਏ, ਜਿਹੜੀਆਂ ਅਸੀਂ ਇਹ ਖਬਰਾਂ ਪੜ੍ਹਦੇ ਹਾਂ, ਸੁਣਦੇ ਹਾਂ, ਬੁਰੀਆਂ ਖਬਰਾਂ ਜਿਹੜੀਆਂ ਆਉਂਦੀਆਂ ਨੇ, ਤਾਂ ਮੈਨੂੰ ਇਹ ਲੱਗਦਾ ਕਿ ਮਾਰ ਦੇਣਾ ਵੀ ਕੋਈ ਗਲਤ ਨਹੀਂ, ਥੱਪੜ ਮਾਰ ਦੇਣਾ ਚਾਹੀਦਾ। ਕਈ ਬੱਚੇ ਮੈਂ ਦੇਖੇ ਨੇ, ਪਿੰਡ 'ਚ ਜਾਂਦੇ ਰਹਿੰਦੇ ਹਾਂ ਕਿ ਬੱਚੇ ਜਿਹੜੇ ਕੋਠਿਆਂ 'ਤੇ ਚੜ੍ਹ ਕੇ ਪਤੰਗ ਚੜਾਉਂਦੇ ਨੇ, ਉਡਾਉਂਦੇ ਨੇ, ਫਿਰ ਇੰਨਾ ਜ਼ਿਆਦਾ ਪਤੰਗਬਾਜ਼ੀ ਦੇ ਵਿੱਚ ਗੁੰਮ ਹੋ ਜਾਂਦੇ ਨੇ ਕਿ ਭੱਜਦੇ ਨੱਠਦੇ ਵੀ ਦੇਖਦੇ ਨਹੀਂ। ਕਈ ਖਬਰਾਂ ਆਈਆਂ ਕਿ ਬੱਚੇ ਕੋਠਿਆਂ ਤੋਂ ਗਿਰ ਕੇ ਵੀ ਮਰ ਜਾਂਦੇ ਨੇ, ਕਈਆਂ ਦੀ ਲੱਤ ਬਾਂਹ ਵੀ ਟੁੱਟ ਜਾਂਦੀ ਹੈ। ਕੁਝ ਕੁ ਦਿਨ ਪਹਿਲਾਂ ਦੀ ਗੱਲ ਹੈ, ਸ਼ਾਇਦ ਚੌਥੀ ਪੰਜਵੀਂ ਕਲਾਸ ਦਾ ਕੋਈ ਬੱਚਾ ਸੀਗਾ, ਬੜਾ ਸੋਹਣਾ ਸੁਨੱਖਾ ਸਰਦਾਰ ਬੱਚਾ, ਉਹ ਪਤੰਗ ਚੜਾਉਣ ਦੇ ਚੱਕਰ ਦੇ ਵਿੱਚ ਤੀਜੀ ਮੰਜ਼ਿਲ ਤੋਂ ਕਹਿੰਦੇ ਗਿਰ ਕੇ ਮਰ ਗਿਆ। ਅਤੇ ਹੋਰ ਕਈ ਖਬਰਾਂ ਆਈਆਂ, ਕੋਈ ਡਾਕਟਰ ਸੀਗਾ, ਜਾ ਰਿਹਾ ਸੀ, ਚਾਈਨਾ ਡੋਰ ਫਸ ਗਈ, ਉਹਦੀ ਡੈਥ ਹੋ ਗਈ। ਇੱਕ ਮੇਰਾ ਦੋਸਤ ਹੈ, ਐਡਵੋਕੇਟ ਹੈ, ਪਿੰਡ ਜਨਾਲ ਦਿੜਬੇ ਸ਼ਹਿਰ ਦੇ ਨੇੜੇ ਹੈ, ਸੰਗਰੂਰ ਪ੍ਰੈਕਟਿਸ ਕਰਦੇ ਨੇ ਵਕੀਲ ਸਾਹਿਬ, ਨੌਜਵਾਨ ਨੇ। ਉਹ ਆਪਣੇ ਕਿਸੇ ਕੰਮ ਦੇ ਲਈ ਧੂਰੀ ਵਾਲੀ ਸਾਈਡ ਮੋਟਰਸਾਈਕਲ 'ਤੇ ਜਾ ਰਹੇ ਸੀ, ਕਿਤੇ ਚਾਈਨਾ ਡੋਰ ਸੀਗੀ, ਉਹਨਾਂ ਦਾ ਜਿਹੜਾ ਹੱਥ ਹੈ ਉਹ ਇੰਜਰਡ ਹੋ ਗਿਆ, ਜ਼ਖਮੀ ਹੋ ਗਿਆ। ਉਹਨਾਂ ਦਾ ਮੈਨੂੰ ਫੋਨ ਆਇਆ। ਹੋਰ ਬਹੁਤ ਸਾਰੀਆਂ ਖਬਰਾਂ ਪੜ੍ਹੀਆਂ, ਮਨ ਦੁਖੀ ਹੋਇਆ। ਅਤੇ ਬੱਚੇ ਤਾਂ ਚਲੋ ਇਸ ਪੱਖ ਨੂੰ ਲੈ ਕੇ ਹਜੇ ਇੰਨੇ ਸਮਝਦਾਰ ਨਹੀਂ ਹੈਗੇ। ਉਹ ਚਾਹੁੰਦੇ ਨੇ ਕਿ ਅਸੀਂ ਇੰਜੋਏ ਕਰੀਏ, ਪਤੰਗ ਚੜਾਈਏ, ਮਜ਼ਾ ਕਰੀਏ, ਉਹਨਾਂ ਨੂੰ ਚੰਗਾ ਲੱਗਦਾ ਹੈ। ਪਰ ਮੇਰੀ ਸਾਰੇ ਮਾਪਿਆਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਹੈ ਕਿ ਪਤੰਗਬਾਜ਼ੀ ਤੋਂ ਬਿਨਾਂ ਸਰ ਸਕਦਾ, ਬਚਿਆ ਜਾ ਸਕਦਾ। ਜਦੋਂ ਅਸੀਂ ਇਹੋ ਜਿਹੀਆਂ ਖਬਰਾਂ ਸੁਣਦੇ ਹਾਂ, ਪੜ੍ਹਦੇ ਹਾਂ, ਨੁਕਸਾਨ ਜਿਹੜੇ ਹੁੰਦੇ ਨੇ, ਸੋਚਣ ਵਾਲੀ ਗੱਲ ਹੈ, ਜਿਨ੍ਹਾਂ ਮਾਪਿਆਂ ਦਾ ਇੱਕੋ ਇੱਕ ਪੁੱਤਰ, ਜਿਨ੍ਹਾਂ ਦਾ ਉਹ ਸਭ ਕੁਝ ਸੀ, ਉਹ ਦੁਨੀਆ ਦੇ ਵਿੱਚੋਂ ਚਲਾ ਗਿਆ ਇਸ ਪਤੰਗ ਵਾਲੀ ਜਿਹੜੀ ਡੋਰ ਸੀਗੀ, ਚਾਈਨਾ ਡੋਰ। ਕਿਉਂ ਨਾ ਫਿਰ ਇਹ ਮੁਕੰਮਲ ਤੌਰ 'ਤੇ ਬੰਦ ਹੀ ਹੋ ਜੇ। ਪਤੰਗ ਚੜਾਉਣਾ ਕਿਹੜਾ ਕੋਈ ਜ਼ਰੂਰੀ ਹੈ? ਹੋਰ ਬਥੇਰੀਆਂ ਗੇਮਾਂ ਨੇ, ਬੱਚੇ ਨੂੰ ਕਿਸੇ ਹੋਰ ਰਸਤੇ 'ਤੇ ਤੋਰਿਆ ਜਾ ਸਕਦਾ। ਇੱਕ ਗੱਲ ਮੈਨੂੰ ਹੋਰ ਯਾਦ ਆ ਗਈ, ਸਾਡੇ ਪਿੰਡ ਦੇ ਵਿੱਚ ਹੀ ਇੱਕ ਮੁੰਡਾ ਮੈਂ ਇੰਨਾ ਜ਼ਿਆਦਾ ਪਤੰਗਬਾਜ਼ੀ ਦੇ ਵਿੱਚ, ਪਤੰਗ ਚੜਾਉਣ ਦੇ ਵਿੱਚ ਮਸਤ ਦੇਖਿਆ, ਜਿਵੇਂ ਨਸ਼ਾ ਲੱਗ ਜਾਂਦਾ ਹੈ। ਹਾਲਾਂਕਿ ਉਸ ਦਾ ਜਿਹੜਾ ਫਾਦਰ ਹੈਗਾ, ਇੱਕ ਬਹੁਤ ਹੀ ਨਾਮੀ ਇਲਾਕੇ ਦੇ ਵਿੱਚ ਜਾਣਿਆ ਪਹਿਚਾਣਿਆ ਨਾਮ ਹੈ ਉਹਨਾਂ ਦਾ, ਡਾਕਟਰ ਹੈਗੇ ਨੇ। ਪਰ ਉਹਨਾਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਆਪਣੇ ਬੱਚੇ ਨੂੰ, ਬੇਟੇ ਨੂੰ ਇਸ ਕੰਮ ਤੋਂ, ਪਤੰਗਬਾਜ਼ੀ ਤੋਂ ਰੋਕਣ, ਟੋਕਣ, ਦੂਰ ਕਰਨ, ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ। ਇਹ ਵੀ ਸੁਣਨ ਦੇ ਵਿੱਚ ਆਇਆ ਕਿ ਉਹਦੇ ਲਵੇ ਵੀ ਜਿਹੜੀ ਡੋਰ ਹੁੰਦੀ ਹੈ ਉਹ ਵੀ ਥੋੜ੍ਹੀ ਭਿਆਨਕ ਹੁੰਦੀ ਹੈ, ਪਤਾ ਨਹੀਂ ਚਾਈਨਾ ਡੋਰ ਹੁੰਦੀ ਹੈ ਜਾਂ ਕਿਹੜੀ ਹੁੰਦੀ ਹੈ।
ਮੈਂ ਖੁਦ ਵੀ ਇਹ ਗੱਲ ਤਾਂ ਕਹਿ ਰਿਹਾ ਕਿਉਂਕਿ ਮੈਂ ਕਈ ਵਾਰ ਉਸਨੂੰ ਖੁਦ ਦੇਖਿਆ ਕੋਠਿਆਂ ਦੇ ਉੱਪਰ ਭੱਜਦੇ ਹੋਏ, ਟੱਪਦੇ ਹੋਏ, ਪਤੰਗ ਚੜਾਉਂਦੇ ਹੋਏ। ਕਈ ਵਾਰੀ ਨੁਕਸਾਨ ਹੋ ਜਾਂਦਾ, ਬੱਚਾ ਕੋਠੇ ਤੋਂ ਡਿੱਗ ਜੇ, ਸੱਟ ਲੱਗ ਜਾਂਦੀ ਹੈ, ਲੱਤ ਬਾਂਹ ਟੁੱਟ ਜਾਂਦੀ ਹੈ, ਕਈ ਵਾਰੀ ਮੌਤ ਹੋ ਜਾਂਦੀ ਹੈ। ਹੋਰ ਵੀ ਬਥੇਰੇ ਬੱਚੇ ਨੇ, ਸਾਡੇ ਆਪਣੇ ਪਰਿਵਾਰ ਦੇ ਵਿੱਚ ਵੀ ਇੱਕ ਬੱਚਾ ਹੈਗਾ, ਭਤੀਜਾ ਲੱਗਦਾ ਮੇਰਾ, ਉਹਨੂੰ ਵੀ ਮੈਂ ਬਹੁਤ ਸਮਝਾਇਆ ਕਿ ਪਤੰਗ ਨਾ ਚੜਾਇਆ ਕਰੇ, ਇਸ ਦਾ ਕੋਈ ਬਾਹਲਾ ਜ਼ਿਆਦਾ ਫਾਇਦਾ ਨਹੀਂ ਹੈਗਾ, ਨੁਕਸਾਨ ਹੋ ਸਕਦਾ। ਹੁਣ ਹੋਰ ਜ਼ਿਆਦਾ ਸਖਤੀ ਕਰ ਦਿਆਂਗੇ, ਹਟਾ ਦਿਆਂਗੇ, ਅੱਜ ਹੀ ਫੋਨ ਕਰਾਂਗੇ, ਗੱਲ ਕਰਾਂਗੇ। ਅਤੇ ਹੋਰ ਵੀ ਪੇਰੈਂਟਸ ਨੂੰ ਮੇਰੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਰੋਕੋ, ਟੋਕੋ, ਸਮਝਾਓ, ਭਾਵੇਂ ਥਾਪੜਾ ਲਗਾਓ, ਪਰ ਪਤੰਗ ਨਾ ਚੜਾਓ, ਨਾ ਚੜਾਉਣ ਦਿਓ। ਘਰੇ ਕੋਈ ਪਤੰਗ ਹੈ, ਉਹਨੂੰ ਖਤਮ ਕਰ ਦਿਓ ਬੱਚੇ ਨੂੰ ਸਮਝਾ ਕੇ, ਇਸ ਪਾਸੇ ਉਹ ਨਾ ਜਾਵੇ। ਉਹਨੇ ਖੇਡਣਾ, ਨੱਚਣਾ, ਟੱਪਣਾ, ਇੰਜੋਏ ਕਰਨਾ, ਹੋਰ ਬਥੇਰੇ ਤਰੀਕੇ ਹੈਗੇ ਨੇ। ਜ਼ਰੂਰੀ ਨਹੀਂ ਕਿ ਪਤੰਗ ਚੜਾਉਣਾ ਹੀ ਜ਼ਰੂਰੀ ਹੈ, ਪਤੰਗ ਨਾਲ ਹੀ ਇੰਜੋਏ ਕੀਤਾ ਜਾ ਸਕਦਾ। ਦੋਸਤੋ, ਅੱਜ ਸੰਡੇ ਸੀ ਅਤੇ ਅੱਜ ਦੇ ਦਿਨ ਮੈਂ ਇਹੀ ਹੱਥ ਜੋੜ ਕੇ ਬੇਨਤੀ ਕਰਨੀ ਸੀ। ਸਰਕਾਰਾਂ ਨੂੰ ਵੀ ਚਾਹੀਦਾ, ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਸ ਗੱਲ ਵੱਲ ਜ਼ਰੂਰ ਗੌਰ ਫਰਮਾਇਆ ਜਾਵੇ। ਜੇ ਕੋਈ ਕਾਨੂੰਨ ਬਣਿਆ ਤਾਂ ਸਖਤੀ ਨਾਲ ਲਾਗੂ ਕੀਤਾ ਜਾਵੇ। ਮੈਂ ਤਾਂ ਇੱਥੋਂ ਤੱਕ ਵੀ ਬੇਨਤੀ ਕਰਦਾ ਕਿ ਇਹ ਪਤੰਗ ਚੜਾਉਣਾ, ਪਤੰਗਬਾਜ਼ੀ ਨੂੰ ਪੂਰੀ ਤਰ੍ਹਾਂ ਹੀ ਜੇ ਬੰਦ ਕਰ ਦਿੱਤਾ ਜਾਵੇ ਤਾਂ ਵੀ ਕੋਈ ਵੱਡਾ ਘਾਟਾ ਨਹੀਂ। ਹੋਰ ਬਥੇਰੇ ਕੰਮ ਨੇ, ਹੋਰ ਬਥੇਰੀਆਂ ਗੇਮਾਂ ਨੇ, ਖੇਡਾਂ ਨੇ, ਬੱਚੇ ਉਸ ਪਾਸੇ ਲੱਗ ਸਕਦੇ ਨੇ। ਕੋਈ ਜੁਰਮਾਨਾ ਇਹੋ ਜਿਹਾ ਲਗਾਇਆ ਜਾ ਸਕਦਾ, ਕੋਈ ਸਜ਼ਾ ਇਹੋ ਜਿਹੀ ਤੈਅ ਕੀਤੀ ਜਾ ਸਕਦੀ ਹੈ। ਪੇਰੈਂਟਸ ਜੇ ਕੋਈ ਸਖਤ ਸਜ਼ਾ ਹੋਏਗੀ, ਵੱਡਾ ਭਾਰੀ ਜੁਰਮਾਨਾ ਹੋਏਗਾ, ਜਿਹੜੇ ਮਾਪੇ ਨੇ ਉਹ ਖੁਦ ਵੀ ਫਿਰ ਆਪ ਬੱਚਿਆਂ ਨੂੰ ਪਤੰਗ ਚੜਾਉਣ ਤੋਂ ਰੋਕਣਗੇ। ਹੁਣ ਇਸ ਟਾਈਮ, ਅੱਜ ਦੇ ਟਾਈਮ ਦੇ ਵਿੱਚ ਕੋਈ ਜ਼ਿਆਦਾ ਸਖਤ ਸਜ਼ਾ ਨਹੀਂ ਹੈਗੀ, ਕੋਈ ਭਾਰੀ ਜੁਰਮਾਨਾ ਨਹੀਂ ਹੈਗਾ। ਇਸ ਕਰਕੇ ਵੀ ਜਿਹੜੇ ਮਾਪੇ ਨੇ, ਪੇਰੈਂਟਸ ਨੇ, ਉਹ ਇੰਨੀ ਜ਼ਿਆਦਾ ਗੌਰ ਨਹੀਂ ਕਰਦੇ। ਜੇ ਕੋਈ ਚੰਗਾ ਭਾਰੀ ਜੁਰਮਾਨਾ ਹੋਏਗਾ, ਸਖਤ ਸਜ਼ਾ ਹੋਏਗੀ, ਤਾਂ ਖੁਦ ਵੀ ਮੈਨੂੰ ਇਸ ਗੱਲ ਦੀ ਉਮੀਦ ਹੈ ਕਿ ਮਾਪੇ ਆਪਣੇ ਬੱਚਿਆਂ ਨੂੰ ਪਤੰਗ ਚੜਾਉਣ ਤੋਂ ਜ਼ਰੂਰ ਰੋਕਣਗੇ। ਕਈ ਵਾਰੀ ਕਰੰਟ ਵਾਲੀਆਂ ਤਾਰਾਂ ਹੁੰਦੀਆਂ ਨੇ, ਬਿਜਲੀ ਵਾਲੀਆਂ, ਉਹਨਾਂ ਦੇ ਨਾਲ ਨੁਕਸਾਨ ਹੋ ਜਾਂਦਾ ਹੈ ਪਤੰਗ ਚੜਾਉਣ ਦੇ ਚੱਕਰ ਦੇ ਵਿੱਚ। ਕਈ ਵਾਰੀ ਬੱਚੇ ਰੋਡ 'ਤੇ, ਸੜਕ 'ਤੇ ਜਾਂ ਕਿਸੇ ਹੋਰ ਜਗ੍ਹਾ 'ਤੇ ਪਤੰਗ ਚੜਾਉਂਦੇ ਨੇ, ਭੱਜਦੇ ਨੇ, ਗੱਡੀਆਂ, ਕਾਰਾਂ ਆਵਾਜਾਈ ਚੱਲਦੀ ਹੈ, ਸਾਧਨ ਚੱਲਦੇ ਨੇ, ਕਈ ਵਾਰੀ ਕੋਈ ਇਸ ਤਰ੍ਹਾਂ ਦਾ ਐਕਸੀਡੈਂਟ ਹੋ ਜਾਂਦਾ, ਨੁਕਸਾਨ ਹੋ ਜਾਂਦਾ, ਬੱਚੇ ਅੱਗੇ ਨਹੀਂ ਦੇਖਦੇ ਕਈ ਵਾਰੀ।
ਅਤੇ ਦੋਸਤੋ, ਵੀਡੀਓ ਨੂੰ ਮੈਂ ਬਹੁਤਾ ਜ਼ਿਆਦਾ ਲੰਮਾ ਨਹੀਂ ਕਰਨਾ ਚਾਹੁੰਦਾ। ਮੇਰੀ ਬਸ ਬੇਨਤੀ ਇਹੀ ਸੀ ਕਿ ਪੇਰੈਂਟਸ ਨੂੰ ਇਸ ਗੱਲ ਵੱਲ ਜ਼ਰੂਰ ਗੌਰ ਕਰਿਓ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ, thank you.